ਦੁੱਧ 24-25 ਕਿਲੋ ਪਲੂਣ ਨੇ ਪਾਇਆ, 28 ਤੋਂ 27 ਕਿਲੋ ਦੁੱਧ ਐਕਟਿਵ ਦੇ ਦੂਗੀ, ਹੋ ਸਕਦਾ 30 ਦੇ ਦੇ ਵੈੜ, ਤੇ ਕਿਉਂਕਿ ਸਿਆਲ ਦੀ ਰੁੱਤ ਹੈਗੀ, ਵਾਲ ਹਜੇ ਪਏ ਆ ਵੈੜ, 5 ਦਿਨ ਹਜੇ ਹੋਰ ਲੈ ਸਕਦੇ ਆ।
ਬਿਲਕੁਲ ਬਾਈ। ਤੇ ਜਿਸਨੇ
ਮਾਨੇ ਚਲੋ ਮੈਂ ਮੰਗ ਲਾ, ਇੰਨੇ ਤਾਂ ਪੈਸੇ ਖਾ ਗਈ ਹੋਣੀ ਆ।
ਹਾਂ, ਉਹ ਤਾਂ
ਤੇ 3 ਮਹੀਨੇ ਦੁੱਧ ਵੀ ਚੁੰਗਾ ਤੇ ਤੁਸੀਂ ਲਾ ਲਓ ਵੀ 5 ਕਿਲੋ ਦੁੱਧ ਇਹਨੇ ਚੁੰਗਿਆ ਵਾ, ਤੇ ਦੇਖ ਲਓ ਕਿੰਨੇ ਪੈਸਿਆਂ ਦਾ ਦੁੱਧ ਜਾਊਗਾ।
ਬਿਲਕੁਲ ਦੁੱਧ ਚੌਂਕੇ। ਕੀ ਉਮੀਦ ਆ ਕਿੰਨਾ ਦੁੱਧ ਪਾਜੂ ਯਾਰ ਕੀ
ਦੁੱਧ ਵੀਰੇ 30 ਕਿਲੋ ਦੀ ਗਾਰੰਟੀ, 27-28 ਕਿਲੋ ਦਾ ਮੇਰੀ ਗਾਰੰਟੀ ਆ, ਹੋ ਸਕਦਾ 30 ਦੇ ਦੇ।
30 ਵੀ।
ਵੜਾਂ ਦਾ ਲੋਕੀ ਆਮ 1.5 1.5 ਸਵਾ ਸਵਾ ਮੰਗਦੇ ਆ, ਆਪਾਂ ਉਹ ਜਿਹਾ ਮੁੱਲ ਨਹੀਂ ਕਰਨਾ ਵੀਰੇ। ਜਿੱਦਾਂ ਤਿਆਰ ਹੋ ਗਈ ਉਦੋਂ ਬੰਦਾ ਕੋਈ ਵੀ ਮੰਗ ਲੇ ਤੇ ਬੰਦਾ ਲਏ ਤੋਂ ਬਿਨਾਂ ਨਹੀਂ ਬਾਹਰ ਨਿਕਲਦਾ ਕੱਟੀ।
ਬਿਲਕੁਲ ਹਨਾ ਬਾਈ। ਤੇ ਕਿੰਨੇ ਦੀ ਦੇਣੀ ਹੈ ਇਹ?
ਇਹ ਚੀਜ਼ ਦੇਖ ਲੈ ਤਿਆਰ।
8000 ਦੀ ਬਾਈ।
ਇਹਦਾ ਵਪਾਰੀ ਵੀਰ ਵੀ ਭੱਜ ਕੇ ਫੋਨ ਲਾਉਣਗੇ ਵੀ ਵੱਛੀ ਲੈ ਲਗੇ।
ਹਾਂ, ਉਹ ਐਨ ਬਹੁਤ ਸੋਹਣਾ ਲੱਗਿਆ ਜੇ ਕਰਮ ਵਾਲੀ ਨੂੰ ਕਿ ਨਹੀਂ।
ਪੂਰੀ ਕੁਆਲਿਟੀ ਹੈ ਜੀ ਜਿੰਨੀ ਵੀ ਹੈ ਵੈੜ ਚ।
ਯਾਰ ਠੀਕ ਹੈ ਬਾਈ,
ਕੀ ਹੈਗੀ ਦੰਦੋ ਛਿੱਗੀ ਆ, ਪੱਟ ਕੇ ਦੰਦ ਦਿਖਾ ਦਾਂਗੇ ਆਪਾਂ ਰੀਝ ਨਾਲ। ਤੇ ਦੁੱਧ ਪਹਿਲਾਂ ਨੇ 24 ਤੋਂ 25 ਕਿਲੋ ਵੈੜ ਨੇ ਪਾਇਆਗਾ, ਥਣ ਥੁਣ ਦਾ ਸਾਈਜ਼ ਪੂਰਾ ਮੁੱਠੀ ਵਾਲਾ, ਤੇ ਵੈੜ ਹਜੇ ਵੀ ਘੱਟੋ ਘੱਟ ਮੇਰੇ ਅੰਦਾਜ਼ੇ ਨਾਲ ਵੀ 4 ਤੋਂ 5 ਦਿਨ ਹਜੇ ਵੀ ਲੈ ਜਾਊਗੀ।
ਠੀਕ ਹੈ ਬਾਈ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਵੀਰੇ ਜਸ਼ਨੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਬੁਰਜ ਹਰੀਕਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਪੰਜ ਨਗ ਕਵਰ ਕਰਕੇ ਦਿਖਾਵਾਂਗੇ, ਪੰਜੇ ਪੂਰੇ ਸਾਫ਼ ਸੁਥਰੇ, ਸਾਰੀ ਜਾਣਕਾਰੀ, ਰੇਟ ਰੂਟ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਆ, ਕੋਈ ਵੀ ਜਾਨਵਰ ਖਰੀਦਣਾ ਆਪਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਤੇ ਜਸ਼ਨੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰੇ।
ਤੇ ਜਸ਼ਨੇ ਬਾਈ, ਜੇ ਗੱਲਬਾਤ ਕਰ ਲਈਏ ਜਾਨਵਰਾਂ ਦੇ ਹਿਸਾਬ ਨਾਲ ਹਨਾ, ਤੇ ਵੀ ਮੈਨੂੰ ਬਹੁਤ ਵਧੀਆ ਲੱਗਿਆ ਯਾਰ, ਬਹੁਤ ਸਾਫ਼ ਸੁਥਰਾ ਪਸ਼ੂ ਆ ਹਨਾ।
ਹਾਂਜੀ, ਆਪਾਂ ਐਂ ਵੀਰੇ ਥੋੜੇ ਪੈਸੇ ਲਾਉਣ ਪਿੱਛੇ ਆਪ ਵੀ ਨਹੀਂ ਹਟਦੇ ਤੇ ਜਾਨਵਰ ਚੰਗਾ ਹੀ ਲੈਨੇ ਹੈਗੇ।
ਤੇ ਜਸ਼ਨੇ ਪਹਿਲਾ ਸਵਾਲ ਮੇਰਾ ਇਹੀ ਹੁੰਦਾ ਹਨਾ ਵੀ ਕੋਈ ਸੱਜਣ ਨੂੰ ਆਪਾਂ ਇਹ ਕਹਿ ਕੇ ਨਾ ਦਈਏ ਬਈ ਸਾਡਾ ਘਰੇਲੂ ਪਸ਼ੂ ਆ, ਦੱਸ ਦਈਏ ਵੀ ਆਪਣਾ।
ਹਾਂਜੀ, ਹਾਂ ਘਰੇਲੂ ਆਪਣਾ ਵਪਾਰ ਦਾ ਕੰਮ ਹੈਗਾ। ਹੋ ਸਕਦਾ ਮੇਰੇ ਡੈਡੀ ਨੂੰ ਤਾਂ ਸਾਰੇ ਹੀ ਜਾਣਦੇ ਆ ਟੋਟਲ, ਮੈਨੂੰ ਘੱਟ ਜਾਣਦੇ ਹੋਣਗੇ, ਆਸੇ ਪਾਸੇ ਪਿੰਡਾਂ ਦੇ ਕੋਈ ਵੀ ਵਪਾਰੀ ਸੱਜਣ ਤਾਂ ਸਾਰੇ ਹੀ ਜਾਣਦੇ ਆ।
ਠੀਕ ਹੈ, ਠੀਕ ਹੈ ਬਾਈ। ਬਾਈ ਜੀ ਦਾ ਵੀ ਨਾਮ ਬੋਲ ਦਿਓ।
ਹਾਂ, ਮੇਰੇ ਡੈਡੀ ਦਾ ਨਾਮ ਮਾਨਕ ਆ ਤੇ ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ, ਆਸ-ਪਾਸ ਸਾਰੇ ਹੀ ਜਾਣਦੇ ਆ ਮਾਨਕ ਵਪਾਰੀ। ਤੇ ਮੇਰੇ ਡੈਡੀ ਹੋਰੀ 2002 ਦੇ ਕੰਮ ਕਰਦੇ ਹੈਗੇ।
ਠੀਕ ਹੈ ਬਾਈ, ਠੀਕ ਹੈ ਬਾਈ,
ਮੈਂ ਤਾਂ ਹੁਣ ਘੱਟੋ ਘੱਟ ਐਂ ਤਾਂ ਨਹੀਂ, ਮੈਂ ਵੀ ਘੱਟੋ ਘੱਟ 14 ਤੋਂ 15 ਸਾਲਾਂ ਦਾ ਵਿੱਚ ਪੈ ਗਿਆ ਸੀ ਇਸੇ ਕੰਮ ਦੇ।
ਠੀਕ ਹੈ ਬਾਈ। ਕਿਉਂਕਿ ਬਾਈ ਉਹ ਆ ਬਈ ਬਾਈ ਉਹਨਾਂ ਨੇ ਮਾਨਕ ਉਹਨਾਂ ਨੇ ਕੰਮ ਵਧੀਆ ਕੀਤਾ ਏ, ਸਾਫ ਸੁਥਰਾ ਕੀਤਾ ਏ, ਉਹ ਤੇਰੀ ਸੋਚ ਵੀ ਹੋਈ ਹੈ ਵੀ ਚੰਗਾ ਪਸ਼ੂ ਲਿਆਈਏ ਹਨਾ।
ਹਾਂ ਹਾਂ, ਕਰਿਆ ਵਾ, ਚੰਗਾ ਪਸ਼ੂ ਹੀ ਲੈ ਗਿਆ।
ਤੇ ਬਾਈ ਰੇਟ ਆਪਾਂ ਸਾਰਿਆਂ ਦੇ ਵਿੱਚ ਹੀ ਕਰਾਂਗੇ ਬਾਈ ਹਨਾ, ਵਿੱਚ ਹੀ ਕਰਾਂਗੇ।
ਹਾਂ, ਫੋਨ ਵੀਡੀਓ ਦੇ ਵਿੱਚ ਹੀ ਆਪਾਂ ਕਿਹੜਾ ਕੋਈ ਓਹਲਾ ਰੱਖਣਾ।
ਤੇ ਇੱਕ ਜਸ਼ਨ ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਇੱਕ ਨੰਬਰ ਵਾਲੀ ਬਾਰੇ ਦੱਸ ਦੇ ਬਾਈ ਹਨਾ।
ਬਾਕੀ ਐ ਨਾ ਆਪਾਂ ਵੀਡੀਓ ਤੇ ਉਹ ਬੰਦਾ ਕਰ ਦਿੰਦਾ ਜਿਹਦੀ ਕੋਈ ਬਾਹਲੀ ਜ਼ਿਆਦਾ ਭਾਣਾ ਲਈ ਹੋਊਗੀ ਨਾ।
ਠੀਕ ਹੈ ਬਾਈ,
ਆਪਾਂ ਆਪ ਹੀ ਪੂਰੇ ਵਧੀਆ ਜਾਨਵਰ ਲੈਨੇ ਆ, ਪੈਸਿਆਂ ਪੂਸਿਆਂ ਦੇ ਨਹੀਂ ਕੋਈ ਚੱਕਰ ਹਨਾ।
ਬਿਲਕੁਲ ਹਨਾ। ਜਸ਼ਨ ਸਭ ਤੋਂ ਪਹਿਲਾਂ ਇੱਕ ਨੰਬਰ ਵਾਲੀ ਬਾਰੇ, ਕਰਮ ਵਾਲੀ ਬਾਰੇ ਦੱਸ ਦੇ ਬਾਈ, ਜਿਹੜੇ ਹਿਸਾਬ ਨਾਲ ਥਣ ਭਾਂਡਾ ਪ੍ਰਿੰਟ ਪ੍ਰਿੰਟ ਬਹੁਤ ਸਾਫ ਹਨਾ, ਕੀ ਰਿਕਾਰਡ ਆ ਇਹਦਾ ਵੱਛੀ ਦਾ ਬਾਈ?
ਹਾਂਜੀ ਹਾਂਜੀ, ਇਹਦੇ ਵੀਰੇ ਦੂਜਾ ਸੂਆ ਸੂੰਦੀ ਹੈਗੀ, ਦੰਦੋ ਛਿੱਗੀ ਆ, ਪੱਟ ਕੇ ਦੰਦ ਦਿਖਾ ਦਾਂਗੇ ਆਪਾਂ ਰੀਝ ਨਾਲ।
ਠੀਕ ਹੈ ਬਾਈ,
ਤੇ ਦੁੱਧ ਪਹਿਲਾਂ ਨੇ 24 ਤੋਂ 25 ਕਿਲੋ ਵੈੜ ਨੇ ਪਾਇਆਗਾ, ਥਣ ਥੁਣ ਦਾ ਸਾਈਜ਼ ਪੂਰਾ ਮੁੱਠੀ ਵਾਲਾ, ਤੇ ਵੈੜ ਹਜੇ ਵੀ ਘੱਟੋ ਘੱਟ ਮੇਰੇ ਅੰਦਾਜ਼ੇ ਨਾਲ ਵੀ 4 ਤੋਂ 5 ਦਿਨ ਹਜੇ ਵੀ ਲੈ ਜਾਊਗੀ।
ਠੀਕ ਹੈ ਬਾਈ,
ਵਾਲ ਢਿੱਲਾਂ ਦੇਖੋ ਤੁਸੀਂ ਆਪ ਹੀ ਦੇਖ ਲਓ ਵੀਰੇ, ਬਹੁਤ ਪਿੰਗਾਂ ਆਈਆਂ ਵੈੜ ਦੀਆਂ।
ਬਿਲਕੁਲ ਹਨਾ ਬਾਈ। ਇਹ ਹਾਂ, ਇਹ ਆਹ ਦੇਖੋ ਤੁਸੀਂ,
28 ਤੋਂ 30 ਕਿਲੋ ਦੁੱਧ ਵੈੜ ਨੇ ਐਕਟੀ ਵੀ ਦੇ ਦੇਣਾਗਾ।
ਬਿਲਕੁਲ ਹਨਾ ਬਾਈ। ਤੇ ਜਸ਼ਨ ਇੱਕ ਵਾਰੀ ਤੋਰ ਪਹਿਲਾਂ ਇਹਨੂੰ ਹਨਾ, ਆਪਾਂ ਇਹਦਾ ਤੋਰਾ ਤਾਰਾ ਦਿਖਾ ਦਈਏ ਹਨਾ, ਤੇ ਬਾਈ ਮਾਨਕ ਹੀ ਤੋਰ ਦੂਗਾ।
ਹਾਂਜੀ ਹਾਂਜੀ, ਤੋਰ ਦਿੰਨੇ ਤੋਰੋ ਹੀ। ਤੇ ਪ੍ਰਿੰਟ ਪ੍ਰੁੰਟ ਵੈੜ ਦਾ ਬਹੁਤ ਚੰਗਾ ਹੈਗਾ।
ਹਾਂ, ਥੋੜਾ ਜਿਹਾ ਹੌਲੀ ਤੋਰੇ, ਉਹਦੇ ਨਾਲ ਪਤਾ ਲੱਗ ਜੂ।
ਹਾਂਜੀ, ਹੱਥੀ ਚਵਾਈ ਵਾਲੀ, ਲੋਕਲ ਬੰਦਾ ਦਾ ਭੱਜ ਕੇ ਲਊਗਾ ਵੈੜ ਨੂੰ।
ਬਾਕੀ ਬਾਈ ਕੱਦ ਵੀ ਆ ਹਨਾ, ਕੱਦ ਵੀ ਆ, ਵਜਨ ਵੀ ਆ ਹਨਾ, ਤੇ ਬਾਕੀ ਥਣ
ਬਾਕੀ ਬਰੀਕੀਆਂ ਵੀ ਬਹੁਤ ਆ ਵੈੜ ਚ, ਆਏ ਨੇ ਵੀ ਮੋਟਾਪਾ ਹੈਗਾ।
ਕਿੰਨਾ ਦੁੱਧ ਦੱਸਿਆ ਬਾਈ ਉਹਨਾਂ ਨੇ ਦਿੱਤਾ ਪਹਿਲੇ ਸੂਏ?
24 ਤੋਂ 25 ਕਿਲੋ ਦੁੱਧ ਦਿੱਤਾ ਤੇ ਹੋ ਸਕਦਾ ਵੈੜ 30 ਕਿਲੋ ਦੁੱਧ ਨੂੰ ਹੀ ਹੱਥ ਮਾਰ ਜੇ।
24 ਤੋਂ 25 ਹਨਾ। 30 ਕਿਲੋ ਦੁੱਧ ਨੂੰ
ਪਾਊਗੀ ਵੀ ਜ਼ਰੂਰ, ਕਿਉਂਕਿ ਠੰਡ ਦੀ ਰੁੱਤ ਆ ਗਈ ਇਹਨਾਂ ਦੀ, ਹੁਣ ਰੁੱਤ ਆ ਗਈ।
ਬਿਲਕੁਲ ਹਨਾ, ਬਿਲਕੁਲ।
ਥਣ ਸਾਈਜ਼ ਦੇਖੋ ਪੂਰਾ ਮੁੱਠੀ
ਬਈ ਜਸ਼ਨੇ ਜਿਹੜੇ ਹਿਸਾਬ ਨਾਲ ਕੱਦ ਆ, ਥਣ ਥੁਣ ਬੜਾ ਚੰਗਾ ਤੇ ਰੇਟ ਤਾਂ ਨਹੀਂ ਬਾਹਲਾ ਕਰੇਗਾ ਬਾਈ?
ਰੇਟ ਆਪਾਂ ਵੀਰੇ, ਆਪਾਂ ਕਿਹੜਾ ਕੋਈ ਡੇਢ ਸਵਾ ਮੰਗਣਾਗਾ।
ਵਾਹ ਠੀਕ ਆ।
1.5 ਮੁੱਲ ਕਰਦੇ, ਲੱਖ ਦੀ ਦੇ ਦਾਂਗੇ।
ਲੈ ਵੀ ਬਾਈ ਕਹਿੰਦਾ 1,05,000 ਮੁੱਲ ਕੀਤਾ ਏ ਤੇ ਆਪਾਂ ਬਾਈ ਲੱਖ ਦੀ ਦੇ ਦਾਂਗੇ ਹਨਾ। ਤੇ ਉਹ ਚੱਲ ਸਮਝ ਲਓ ਤੁਹਾਡਾ ਮਾਣ ਆ ਹਨਾ, ਤੇ ਤੁਸੀਂ ਭਲਾਂ ਦੀ ਕੋਈ ਕਿਰਾਇਆ ਸਮਝ ਲਓ ਹਨਾ, ਕੋਈ ਮਾਣ ਸਮਝ ਲਓ। ਬਾਕੀ ਤੋਰ ਲਾ ਬਾਈ ਵੱਛੀ ਨੂੰ ਹਨਾ। ਤੇ ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਆ ਬਾਈ, ਕਈ ਵਾਰੀ ਆਮ ਬੰਦੇ ਕਹਿੰਦੇ ਬਾਈ ਦੂਜਾ ਸੂਆ, ਪਰ ਜਦੋਂ ਇਹ ਦੰਦਾਂ 'ਚ ਛਿੱਗੀ ਹੈ ਕਿ ਨਹੀਂ, ਤੇ ਉਦੋਂ ਬਾਅਦ ਓਹਲਾ ਰਹੀ ਨਹੀਂ ਕੋਈ ਕਿ ਨਹੀਂ?
ਛਿੱਗੀ ਹੈ, ਛਿੱਗੀ। ਹਾਂ, ਰਹੀ ਨਹੀਂ ਗਿਆ।
ਤੇ ਆਹ ਤੁਸੀਂ ਦੇਖ ਲਓ ਹਨਾ।
ਲਕੋ ਕਰਨਾ।
ਤੇ ਜਸ਼ਨੇ ਕੀ ਉਮੀਦ ਆ, ਕਿੰਨਾ ਦੁੱਧ ਪਾਜੂ ਯਾਰ ਕੀ?
ਦੁੱਧ ਵੀਰੇ 30 ਕਿਲੋ ਦੀ ਗਾਰੰਟੀ, 27 28 ਕਿਲੋ ਦਾ ਮੇਰੀ ਗਾਰੰਟੀ ਆ, ਹੋ ਸਕਦਾ 30 ਦੇ ਹਾਂ।
30 ਦੇ ਦੇਵੇ ਹਨਾ। ਤੇ ਬਸ ਠੀਕ ਆ ਨਾ ਬਾਈ।
ਬਾਕੀ ਹਜੇ ਤੁਹਾਨੂੰ ਦੱਸਿਆ ਵੀ ਪੰਜ ਕੱਢਣੇ, ਲੇਵਾ ਨਾ ਪੂਰਾ ਭਾਂਡਾ ਫਸਾ ਕੇ।
ਬਾਕੀ ਜਸ਼ਨੇ ਇਹਨੇ ਕੋਈ ਭਲ ਭੁਲ ਨਹੀਂ ਕੀਤੀ ਉਵੇਂ ਹਨਾ।
ਹਾਂ, ਪੂਰਾ ਸਾਰਾ ਲੇਵਾ ਹੀ ਹੈ ਇਹਦਾ।
ਲੇਵਾ ਹੀ ਆ, ਦੁੱਧ ਵਾਲਾ ਲੇਵਾ ਹੀ ਆ ਹਨਾ।
ਦੁੱਧ ਵਾਲਾ ਲੇਵਾ ਹੀ ਹੱਥਾਂ ਨਾਲ।
ਪਤਾ ਲੱਗ ਜਾਂਦਾ ਆਪਾਂ ਨੂੰ ਹਨਾ। ਤੇ ਜਸ਼ਨੇ ਬਾਈ ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਬਾਰੇ ਕਰਮ ਵਾਲੀ ਯਾਰ ਦੱਸਦੀ ਬਾਈ।
ਇਹ ਵੀ ਵੈੜ ਵੀਰੇ ਕੱਚੀ ਆ, ਹੋ ਸਕਦਾ ਵੈੜ ਇਹ ਵੀ 8 ਤੋਂ 10 ਦਿਨ ਲੈ ਜੇ।
8 ਤੋਂ 10 ਦਿਨ।
ਹਾਂ, ਵੈੜ ਦੀ ਇਹਦੀ ਵੀ ਢਿੱਲਾਂ ਢੁੱਲਾਂ ਪੂਰੀਆਂ, ਹਜੇ ਪਟਨੀ ਲੇਵਾ ਹੁਣ ਭਰਨ ਲੱਗੀ ਆ।
ਜਸ਼ਨੇ ਕਿੰਨਾ ਜਾਣੀ ਕਿ ਇਹਦਾ ਦੁੱਧ ਦਾ ਰਿਕਾਰਡ ਆ ਬਾਈ?
ਇਹਦਾ ਵੀ 22 23 ਕਿਲੋ ਪਲੂਨ ਨੇ ਦਿੱਤਾ, 24 25 ਕਿਲੋ ਐਗਤੀ ਦੇ ਦੂਗੀ, ਦੂਜਾ ਸੂਆ ਓਰੀਜਨਲ।
ਬਸ ਠੀਕ ਆ ਨਾ ਬਾਈ, ਇਹਨੂੰ ਵੀ ਤੁਸੀਂ ਤੋਰੋ।
ਤੇ ਕੁਆਲਿਟੀ ਚੰਗੇ, ਪ੍ਰਿੰਟ ਵੀ ਬਹੁਤ ਚੰਗੇ
ਦੋਨਾਂ ਦੇ ਪੂਰੇ ਸੇਮ ਆ ਪ੍ਰਿੰਟ ਵੀ ਚੰਗੇ ਆ ਹਨਾ। ਤੇ ਤੁਹਾਨੂੰ ਨਾ ਇਹਦੀ ਫੇਸ ਦੀ ਮੈਂ ਕੁਆਲਿਟੀ ਦਿਖਾਊਂ। ਬਾਕੀ ਬਾਈ ਥਣ ਬਹੁਤ ਸੋਹਣਾ ਲੱਗਿਆ ਜੇ ਕਰਮ ਵਾਲੀ ਨੂੰ।
ਪੂਰੀ ਕੁਆਲਿਟੀ ਹੈ ਜੀ ਜਿੰਨੀ ਵੀ ਹੈ ਵੈੜ ਚ।
ਯਾਰ ਕੀ ਜਸ਼ਨੇ ਕਿੰਨੀ ਉਮੀਦ ਹੈ ਇਹਦੇ ਤੋਂ?
25 ਕਿਲੋ ਦੁੱਧ ਵੀਰੇ ਆਰਾਮ ਨਾਲ ਦਊਗੀ ਵੈੜ।
25 ਕਿਲੋ ਹਨਾ।
ਹਾਂ।
ਬਾਕੀ ਬਾਈ
ਬਾਕੀ ਆਪਦੀ ਜੱਜਮੈਂਟ ਬਾਈ, ਜਿਹਨੇ ਵੀ ਕਿਸੇ ਨੇ ਵੀ ਲੈਣੀ ਆ, ਆਪਦੀ ਜੱਜਮੈਂਟ ਦੇ ਹਿਸਾਬ ਨਾਲ ਲਵੇ,
ਕੰਨ ਕੁੰਨ ਨਿੱਕਾ ਹਨਾ। ਤੇ ਦੁੱਧ ਬਾਈ ਮੈਂ ਅੱਗੇ ਵੀ ਕਹਿਣਾ ਨਾ, ਬਾਕੀ ਕਰਮ ਵਾਲੀ ਦੇ ਜਿਵੇਂ ਅਗਾੜ ਤੇ ਪਛਾੜ ਕਿਵੇਂ ਪਈ ਆ ਨਾ, ਦੇਖੋ ਇੱਥੋਂ ਪਤਾ ਹਾਂ, ਮੋੜ ਲਿਓ ਇੱਕ ਵਾਰੀ ਫੇਰ ਜੀ, ਇਹਨੂੰ ਘੁਮਾ ਲਓ, ਇਹ ਇੱਥੋਂ ਹੋਏ।
ਪ੍ਰਿੰਟ ਬਹੁਤ ਚੰਗਾ ਵੈੜ। ਥੋੜੇ ਪੱਠਿਆਂ ਦੀ ਕਾਹਲ ਕਰ
ਕਰਨਗੀਆਂ ਹਨਾ। ਇਹ ਇੱਥੋਂ ਦੇਖੋ ਤੁਸੀਂ ਫੇਰ ਹਨਾ, ਤੁਸੀਂ
ਇਹੋ ਜਿਹੀਆਂ ਵੈੜਾਂ ਦਾ ਲੋਕੀ ਆਮ ਡੇਢ ਡੇਢ ਸਵਾ ਸਵਾ ਮੰਗਦੇ ਆ, ਆਪਾਂ ਉਹ ਜਿਹਾ ਮੁੱਲ ਨਹੀਂ ਕਰਨਾ, 95,000 ਦੀ ਦੇ ਦਾਂਗੇ।
ਲੈ ਵੀ ਬਾਈ ਕਹਿੰਦਾ 95,000 ਦੀ ਦੇ ਦਾਂਗੇ, ਤੇ ਕੋਈ ਸੱਜਣ ਜੋੜਾ ਕਰੂਗਾ ਤਾਂ ਚੱਲ ਉਹੇ ਜਿਹਾ ਉਹਦਾ ਕੋਈ ਮਾਣ ਤਾਣ ਹੋ ਜਾਂਦਾ ਹੁੰਦਾ ਬੰਦੇ ਦਾ ਕਿ ਨਹੀਂ। ਇਹ ਇੱਥੋਂ ਤੁਸੀਂ ਦੇਖੋ, ਆਹ ਦੇ ਥਣ ਬਈ ਜਿਹੜੇ ਹਿਸਾਬ ਨਾਲ ਲੱਗਿਆ ਹੋਇਆ ਹਨਾ, ਤੇ ਚਵਾਈ ਵੀ ਮੈਂ ਕਹਿੰਦਾ ਇਹਦੀ ਇੱਕ ਨੰਬਰ
ਇੱਕ ਨੰਬਰ ਹੀ, ਚਵਾਈ ਚਵੂਈ ਵਾਲੀਆਂ ਤਾਂ ਓਕੇ ਵੈੜਾਂ।
ਇਹ ਆਹ ਤੁਸੀਂ ਦੇਖੋ ਦੋਨੇ, ਮੈਂ ਕਹਿੰਦਾ ਬਈ
ਆਪਾਂ ਜਾਨਵਰ ਹੀ ਚੰਗਾ ਲਈਦਾ ਵੀਰੇ, ਓਕੇ ਦੀ ਰਿਪੋਰਟ ਵਾਲਾ ਹੀ ਲਈਦਾ।
ਬਿਲਕੁਲ ਹਨਾ। ਤੇ ਜਸ਼ਨੇ ਆਇਆ ਬਾਈ ਤੀਸਰੇ ਨੰਬਰ ਵਾਲੀ ਬਾਈ ਜਰਸੀ, ਪਹਿਲਾਂ ਇਹਦੀ ਨਾ ਫੇਸ ਫੂਸ ਦੀ ਕੁਆਲਿਟੀ ਦਿਖਾ ਦੀ ਹਨਾ। ਤੁਸੀਂ ਜਰਸੀ ਦੇਖੋ, ਇਹਦੀ ਬਾਈ ਕੀ ਡਿਟੇਲ ਹੈ ਜਸ਼ਨੇ ਬਾਈ?
ਇਹ ਪਲੂਣ ਹੀ ਆ ਵੀਰੇ ਵੈੜ, ਹਜੇ ਦਿਨ ਲੈ ਜੂਗੀ 10 ਕੁ ਦਿਨ, ਕੱਚੀ ਹੈਗੀ ਵੈੜ।
ਠੀਕ ਆ ਬਾਈ।
ਹਾਂ, ਥੋੜੀ ਮਿਕਸ ਚ ਪੈਂਦੀ ਹੈ, ਜਿਹੜੀ ਕੁਆਲਿਟੀ ਤੁਸੀਂ ਤੁਹਾਡੇ ਸਾਹਮਣੇ ਆ।
ਬਿਲਕੁਲ ਬਾਈ ਹਨਾ।
ਜੱਜ ਕਰ ਲਓ।
ਤੇ ਬਾਕੀ ਉਹ ਥਣ ਥੁਣ ਭਾਂਡਾ ਭੁੰਡਾ ਫਿਕਸ ਰੱਖੂਗੀ
ਹਾਂ, ਫਿਕਸ ਰੱਖੂਗੀ, ਥਣ ਕੱਢੂਗੀ ਵੀ ਵੈੜ ਇਹ।
ਹਾਂ, ਥੋੜਾ ਜਿਹਾ ਹੈ।
ਉਹ ਆਪਾਂ ਰੇਟ ਵੀ ਉਹ ਜਿਹਾ ਵੱਛੀ ਦਾ
ਰੇਟ ਵੀ ਬਾਈ ਕਹਿੰਦਾ। ਜਸ਼ਨੇ, ਕੀ ਮੁੱਲ ਕਰਨਾ ਇਹਦਾ ਬਾਈ?
ਵੀਰੇ, ਇਹ 60,000 ਦੀ ਦੇ ਦਾਂਗੇ।
ਇਹ ਆਪਾਂ ਉਹ ਹਲੇ ਦਿਨ ਕਿੰਨੇ ਕੱਢਦੀ ਇਹ?
ਇਹ ਵੀਰੇ 10 ਦਿਨ ਪੱਕਾ ਹੀ ਆਰਾਮ ਨਾਲ ਕੱਢੂ।
10 ਦਿਨ ਹਜੇ ਲੈਂਦੀ ਆ।
ਐ ਨਾ ਇਹਦਾ ਵਜਨ ਵੁਜਨ ਨਾ ਪੂਰਾ ਲੁੱਗ ਲੁੱਗ ਕਰਦੀ ਵੱਛੀ ਨੇ, ਐ ਤਾਂ ਸੂਣਾ ਹੀ ਨਹੀਂ ਇਹਨੇ।
ਬਿਲਕੁਲ ਬਿਲਕੁਲ ਹਨਾ ਬਾਈ, ਜਿਹੜੇ ਹਿਸਾਬ ਨਾਲ ਉਹ ਪਲੀ ਪੁਲੀ ਆ ਪੂਰੀ ਹਨਾ।
ਹਾਂ।
ਤੇ ਇਹਦਾ ਮੁੱਲ ਆਪਾਂ ਅੱਜ ਦਾ ਇਹਦਾ ਕੱਚੀ ਕੱਚੀ ਦਾ ਮੁੱਲ 60,000।
60,000। ਇਹਦਾ ਵਪਾਰੀ ਵੀਰ ਵੀ ਭੱਜ ਕੇ ਫੋਨ ਲਾਉਣਗੇ ਵੀ ਵੱਛੀ ਲੈ ਲਗੇ।
ਹਾਂ, ਉਹ ਐ ਵੀ ਜੇ ਕਿਸੇ ਨੇ 15 ਦਿਨ ਸਾਂਭ ਵੀ ਲਈ
ਸਾਂਭ ਲਈ ਤੇ ਵੈੜ ਨੇ 5-7 ਹਜ਼ਾਰ 10 ਦੇਣੇ ਹੀ ਆ।
ਦੇਣਾ ਹੀ ਆ ਹਨਾ। ਹਾਂ, ਜੇ ਕੋਈ ਸੱਜਣ ਘਰ ਵਾਲਾ ਲੈ ਜਾਂਦਾ ਏ, ਉਹਨੂੰ ਤਾਂ ਫਿਰ ਆਈ ਆ ਹਨਾ ਬਈ, ਉਹਦਾ ਤਾਂ ਚੱਲ ਫਾਇਦਾ ਹੀ ਆ ਉਹਨੂੰ।
ਤੁਰਦੀ ਤੁਰਦੀ ਪੂਰੀ ਸੁਨੱਖੀ ਹੈਗੀ ਵੈੜ ਨੇ, ਲੇਵਾ ਹੀ ਬਹੁਤ ਕੱਢਣਾ।
ਲੇਵਾ ਕੱਢੂਗੀ ਹਨਾ ਪੂਰਾ। ਬਾਕੀ ਬਈ ਤੁਹਾਡੀ ਸਮਝ ਆ, ਬਾਈ ਨੇ ਇਹ ਗੱਲ ਬੋਲਤੀ ਹਨਾ ਆਪਾਂ ਆਪਦੇ ਹਿਸਾਬ ਨਾਲ ਚੰਗੀ ਕਰਕੇ ਹੀ ਲਈ ਆ ਬਾਈ, ਕਿ ਨਹੀਂ?
ਵੀ ਇਹ ਵੈੜ ਆ ਬਾਕੀ
ਆਪਣੇ ਹਿਸਾਬ ਨਾਲ ਸਾਰੀਆਂ ਹੀ ਸੋਹਣਾ ਹੈ।
ਹਾਂ, ਸਹੀ ਗੱਲ, ਜਿਹਨੇ ਬਈ ਪੈਸੇ ਲਾਏ ਉਹਦੀ ਤਾਂ ਕੋਈ ਚੀਜ਼
ਉਹਦੀ, ਹਾਂ ਬਿਲਕੁਲ ਹਨਾ। ਤੇ ਜਸ਼ਨੇ ਬਾਈ ਆਪਾਂ ਕੱਟੀਆਂ ਬਾਰੇ ਵੀ ਦੱਸ ਦਈਏ ਹਨਾ।
ਹਾਂਜੀ, ਉਧਰ ਵੀ।
ਜਸ਼ਾ ਵੀ ਤੂੰ ਪੂਰਾ ਸ਼ੌਕੀਨ ਆ ਬਾਈ ਹੈ।
ਹਾਂ, ਕੱਟੀ ਵੀ ਜਾਨਵਰ ਆਪਾਂ ਕੋਕਾ ਪੀਸ ਹੀ ਲਈ।
ਕੋਕਾ ਪੀਸ, ਦੋਨੇ ਹੀ ਜਾਣੀ ਕਿ ਪੂਰੀਆਂ ਚੰਗੀਆਂ ਬਾਈ ਹਨਾ।
ਹਾਂ ਹਾਂ।
ਜਸ਼ਨੇ, ਪਹਿਲਾਂ ਇਹਦੇ ਬਾਰੇ ਦੱਸ ਬਾਈ।
ਇਹ ਖੀਰੀ ਆ ਵੀਰੇ ਕੱਟੀ, ਹਜੇ ਉਮਰ ਹੀ ਮੰਨ ਕੇ ਚੱਲੋ 16 ਤੋਂ 17 ਮਹੀਨਿਆਂ ਦੀ ਆ।
ਠੀਕ ਆ।
ਵੱਧ ਐਂਡ 18 ਮਹੀਨਿਆਂ ਦੀ, ਕਿਉਂਕਿ 1.5 ਸਾਲ ਦੀ ਕੱਟੀ ਹੋ ਸਕਦੀ ਹੈ।
ਜੀ ਬਾਈ, ਜੀ ਬਾਈ।
ਘੱਟ ਹੀ ਹੋਊਗੀ, ਖੀਰੀ ਆ, ਦੰਦ ਪਟਾ ਕੇ ਆਪਾਂ
ਠੀਕ ਆ ਬਾਈ।
ਖੀਰੀ ਆ ਪੂਰੀ।
ਹਾਂ ਹਨਾ।
ਦੇਖੋ।
ਆ ਤੁਸੀਂ ਤੇ ਚੈੱਕ ਕਰ ਲਓ ਦੰਦ ਹਨਾ। ਬਾਕੀ ਊਂ ਜੈਲੀ ਆ ਵੀ ਮੂੰਹ ਮਾ ਹੱਥ ਪਾ ਲਿਆ ਹਨਾ।
ਉਹਨਾਂ ਦੇ ਵੀ ਚਾਰ ਹੀ ਆ ਵੀਰੇ, ਫੋਟੋ ਕੋ ਪੂਰਾ ਨਹੀਂ ਹੋਣੀ।
ਤੇ ਜਸ਼ਨੇ ਬਾਈ, ਤੂੰ ਕਹ ਵੀ ਆਪਾਂ ਬਾਹਲਾ ਉਹ ਚੀਜ਼ ਬੋਲਣੀ ਨਹੀਂ ਨਾ ਵੀ ਐਵੇਂ ਮਾਂ ਦਾ 20 ਕਹਿ ਦੋ, 30 ਕਹਿ ਦੋ ਹਨਾ।
ਬਾਕੀ
ਪਰ ਉਹ ਅਗਲਾ ਸਮਝ ਹੀ ਆ ਜਿਹਨੂੰ ਹਨਾ, ਜਿਹਨੂੰ ਇਹਦੀ ਪਰਖ ਆ ਬਾਈ। ਜਸ਼ਨੇ, ਉਹ ਜਾਣੀ ਕਿ ਉਹਨਾਂ ਨੇ ਫਿਰ ਵੀ ਦੱਸਿਆ ਕਿੰਨਾ ਕੁ ਦੁੱਧ ਤੇਰੀ ਮਾਂ ਨੇ ਅੰਦਾਜ਼ਾ ਬਾਈ?
14 ਤੋਂ 15 ਲੀਟਰ ਦਾ ਦੁੱਧ ਦਾ ਰਿਕਾਰਡ ਆ ਵੀਰੇ।
ਬਸ ਠੀਕ ਆ ਨਾ ਵੀ
ਜੈ ਜੀ ਦੱਸਿਆ ਹੈਗਾ, ਆਪਾਂ ਕੋਈ ਉਹ ਜੀ ਝੂਠ ਵਾਲਾ ਗੱਪ ਨਹੀਂ ਮਾਰਦੇ।
ਬਸ ਠੀਕ ਆ ਨਾ ਬਾਈ।
ਹਾਂ।
ਤੇ ਥੋੜਾ ਜਿਹਾ ਇਹਨੂੰ ਮੈਂ ਤੋਰ ਕੇ ਦਿਖਾਊਂਗਾ। ਵੈਸੇ ਤਾਂ ਚਲੋ ਊਂ ਬਾਈ ਸਿੰਗ ਸੁੰਗ ਦੀ ਕੁਆਲਿਟੀ ਬੜੀ ਆ ਕਰਮ ਵਾਲੀ ਦੀ
ਪੂਰੀ ਸੁਨੱਖੀ ਕੱਟੀ, ਉੱਤੋਂ ਵੀ ਬਹੁਤ ਸੁਨੱਖੀ ਆ, ਹਜੇ ਤਾਂ ਖੀਰੀ ਆ, ਕੱਦ ਹੋਰ ਕਰਨਾ ਇਹਨੇ।
ਬਿਲਕੁਲ ਹਨਾ, ਮਾੜਾ ਮੋੜ ਲਈ ਬਾਈ, ਇਹ ਇੱਥੋਂ ਇਹ ਇੱਥੋਂ ਦੇਖੋ ਹਨਾ।
ਥੱਲੋਂ ਥਣ ਥੁਣ ਪੂਰੇ
ਉਹ ਵੀ ਬਾਈ ਟੀਕਾ ਲੈਂਦੀ ਕੋਈ ਆ ਹਨਾ, ਜੇ ਆਪਾਂ ਕਹਿ ਦਈਏ
ਲੈਂਦੀ ਆ, ਭਰਾ ਦੇ ਅੱਜ ਭਰਾ ਦੋ, ਹਜੇ ਵੈਸੇ ਭਰਾਉਣ ਵਾਲੀ ਨਹੀਂ,
ਵੀ ਉਮਰ ਦੇ ਹਿਸਾਬ ਨਾਲ ਵਾ, ਪਰ ਵੇਟ ਪੂਰਾ ਕਰ ਗਈ ਆਪਦਾ ਕਿ ਨਹੀਂ? ਫਿਰ ਇਹਦਾ ਸਿੰਗ ਸੁੰਗ ਬੜਾ ਸੋਹਣਾ ਹਨਾ, ਪੱਠ ਪੁੜਾ ਬੜਾ ਚੰਗਾ ਏ। ਫਿਰ ਇਹਦੇ ਪੈਸੇ ਬਾਹਲੇ ਮੰਗੇਗਾ ਬਾਈ?
ਪੈਸੇ ਤੇ ਹੁਣ ਤੇ ਜਿੱਦਾਂ ਮੇਰੀ ਗੱਲ ਸੁਣ ਵੀਰੇ, ਜਿੱਦਾਂ ਤਿਆਰ ਹੋ ਗਈ ਉਦੋਂ ਬੰਦਾ ਕੋਈ ਵੀ ਮੰਗ ਲੇ ਤੇ ਬੰਦਾ ਲਏ ਤੋਂ ਬਿਨਾਂ ਨਹੀਂ ਬਾਹਰ ਨਿਕਲਦਾ ਕੱਟੀ।
ਬਿਲਕੁਲ ਹਨਾ ਬਾਈ। ਤੇ ਕਿੰਨੇ ਦੀ ਦੇਣੀ ਹੈ ਇਹ ਆਪਾਂ ਬਾਈ?
ਇਹ 60,000 ਦੀ ਦੇ ਦਾਂਗੇ ਕੱਟੀ।
60,000 ਦੀ?
ਹਾਂ।
ਲਓ ਵੀ ਮਿੱਤਰੋ, ਬਾਈ ਕਹਿੰਦਾ
ਐਂ ਤਾਂ ਹੁਣ ਕਈ ਜਿਹੜੇ ਵੱਡੇ, ਜਿਵੇਂ ਆਪਾਂ ਮੰਨ ਕੇ ਚਲੋ ਹਰਿਆਣੇ 'ਚ ਜਾ ਵੜ ਗਏ, ਉਹਨਾਂ ਨੇ ਬੱਚੇ ਦਾ ਹੀ ਮੰਗ ਲੈਣਾ ਇੰਨੇ ਦਾ।
ਬਿਲਕੁਲ ਬਿਲਕੁਲ ਬਾਈ, ਇਹ ਇਹ ਤਾਂ ਜਿਵੇਂ ਆਪਾਂ ਪਹਿਲਾਂ ਵੀ ਸ਼ਾਰਟ 'ਚ ਗੱਲਬਾਤ ਕੀਤੀ ਆ, ਇਹਨੇ ਕਰਮ ਵਾਲੀ ਨੇ ਪਹਿਲਾਂ ਘਰ ਖਾਧਾ ਏ।
ਬੱਚੇ ਦਾ ਹੀ ਮੰਗ ਲੈਂਦੇ ਖਾਧਾ।
ਕਿ ਨਹੀਂ?
ਇਹ ਮੰਨ ਚਲੋ ਮੈਂ ਮੰਗ ਲਿਆ, ਇੰਨੇ ਤਾਂ ਪੈਸੇ ਖਾ ਗਈ ਹੋਣੀ ਆ।
ਹਾਂ, ਉਹ
3 ਮਹੀਨੇ ਦੁੱਧ ਵੀ ਚੁੰਘਿਆ ਤੇ ਤੁਸੀਂ ਲਾ ਲਓ ਵੀ 5 ਕਿਲੋ ਦੁੱਧ ਇਹਨੇ ਚੁੰਘਿਆ ਵਾ।
ਬਿਲਕੁਲ, ਚੁੰਘ ਕੇ।
ਦੁੱਧ ਦੇਖ ਲਓ ਕਿੰਨੇ ਪੈਸਿਆਂ ਦਾ ਦੁੱਧ ਚੁੰਘ ਗਈ ਹੋਣੀ।
ਬਾਕੀ ਉਹ ਗੱਲ ਹੋ ਗਈ ਵੀ ਆਪਾਂ ਝੂਠ ਨਹੀਂ ਬੋਲਣਾ ਬਈ ਹਰਿਆਣੇ ਦੀ ਆ ਫਲਾਨਾ।
ਹਾਂ, ਫਲਾਨੇ ਦੀ ਲਈ ਆਪਾਂ ਇੱਥੋਂ ਹੀ।
ਆਪਾਂ ਇੱਥੋਂ ਲਈ ਵੀ ਆ, ਤੇ ਉਹਦੇ ਨਾਲ ਇਹ ਵੀ ਜੇ ਹਰਿਆਣੇ ਵਾਲੀ ਬੋਲ ਕੇ ਉਹ ਝੂਠ ਬੋਲ ਕੇ ਬਰੀਡ ਖਰਾਬ ਕਰਨੀ ਹੈ ਕਿ ਨਹੀਂ?
ਝੂਠ ਬੋਲ ਕੇ ਨਹੀਂ ਦੇਣੀ। ਹਾਂ।
ਤੇ ਉਹ ਅਗਲਾ ਆਪਦੀ ਸਮਝਣਾ, ਪਰ ਹੈ ਕਿਸੇ ਚੰਗੇ ਸੀਮਨ ਦੀ ਹੈ ਕਿ ਨਹੀਂ?
ਸੀਮਨ ਦੀ ਆ।
ਤੇ ਆਪਾਂ ਜੇ ਥਣ ਜੇ ਦਿਖਾਉਂਦੀ ਆਪਾਂ ਦਿਖਾ ਵੀ ਦਿੰਦੇ ਆ ਕਿ ਨਹੀਂ? ਇਹ ਬਾਕੀ ਚਮੜੀ ਚੁਮੜੀ ਬਰੀਕ ਆ। ਆਹ ਦੇਖੋ ਨਾ, ਇਹ ਚਾਰੇ ਥਣ ਆ ਕਿ ਨਹੀਂ? ਇੱਥੋਂ ਤੁਸੀਂ ਦੇਖ ਹੀ ਗਏ, ਥਣ ਵੀ ਬਹੁਤ ਸੋਹਣਾ ਯਾਰ ਲੱਗਿਆ ਇਹਨੂੰ ਕਿ ਨਹੀਂ?
ਹਾਂ, ਕੁਆਲਿਟੀ ਹੈ ਵੀਰੇ।
ਤੇ ਇਹਦਾ ਆਪਾਂ ਮੁੱਲ ਕੀਤਾ ਬਾਈ 60,000 ਹਨਾ?
60,000।
ਤੇ ਜਸ਼ਨੇ ਉਸ ਤੋਂ ਬਾਅਦ ਲਾਸਟ ਵਾਲੀ ਕੱਟੀ, ਇਹਦੇ ਬਾਰੇ ਦੱਸ ਦੀ।
ਇਹ ਵੀ ਦੰਦੋਂ ਖੀਰੀ ਹੈ ਵੀ, ਇਹਦੀ ਵੀ ਮਾਂ ਦਾ ਦੁੱਧ 12-13 ਲੀਟਰ ਸੀ।
ਠੀਕ ਆ ਬਾਈ। ਤੇ ਇਹਦੇ ਵੀ ਬਾਈ ਥਣ ਚਾਰ ਹੀ ਆ?
ਚਾਰ ਹੀ ਹੈ, ਚਾਰ ਹੀ।
ਇਹਦੇ ਇੱਕ ਮੱਥੇ ਤੇ ਬੱਲ ਆ ਹਨਾ ਥੋੜਾ ਜਿਹਾ ਹਨਾ?
ਹਾਂ।
ਤੇ
ਕੁਆਲਿਟੀ ਇਹਦੀ ਵੀ ਕੱਟੀ ਦੀ ਬਹੁਤ ਚੰਗੀ ਹੈ ਕਿ ਕੋਈ ਛੋਟਾ ਨਹੀਂ ਜ਼ਿਆਦਾ ਪੈਸੇ ਇਨਵੈਸਟ ਕਰਨਾ ਚਾਹੁੰਦਾ ਬੰਦਾ ਨਾ।
ਠੀਕ ਆ ਨਾ ਬਾਈ।
ਤੇ ਆਪਾਂ ਉਹ ਜੇ ਇਹਦਾ ਭਾਅ ਕਰ ਦੇਣਾ ਹੈਗਾ, 38,000 ਦੀ ਕੱਟੀ ਦੇ ਦਾਂਗੇ।
ਇਹ ਆਪਾਂ 38,000 ਦੀ ਦੇ ਦਾਂਗੇ ਹਨਾ?
ਹਾਂ ਹਾਂ।
ਤੇ ਲਓ ਵੀ ਬਾਈ।
ਤੇ ਬਾਕੀ ਆਪਣੇ ਰੇਟ ਫਿਕਸ ਜੇ ਉਹ ਜੀ ਹੁੰਦੇ ਹੈਗੇ।
ਬਿਲਕੁਲ ਹਨਾ ਬਾਈ, ਉਹ ਐ ਬਾਈ ਕਹਿੰਦਾ ਬਾਹਲੀ ਭਕਾਈ ਜੀ ਵਾਲਾ ਕੰਮ ਹੈ ਨਹੀਂ।
ਹੈ ਨਹੀਂ ਗਾ।
ਨਾ ਤੁਹਾਡਾ ਕਰਾਈਏ ਨਾ ਆਪਦੀ ਕਰੀਏ ਕਿ ਨਹੀਂ? ਵੀ ਹਰੇਕ ਬੰਦੇ ਦਾ
ਕਿਉਂ ਆਏ ਆ ਵੀ ਖਿੱਚਵਾਂ ਟਾਈਮ ਹੁੰਦਾਗਾ।
ਆ ਕਿਸੇ ਨੂੰ ਬਾਈ ਬਾਹਲੀ ਹਨਾ ਉਹ ਪਰੇਸ਼ਾਨੀ ਜੀ ਦੇਣੀ ਚੰਗੀ ਗੱਲ ਨਹੀਂ ਕਿ ਨਹੀਂ?
ਚੰਗੀ।
ਬੰਨ ਲਓ ਬਾਈ ਇਹਨੂੰ ਵੀ। ਥਣ ਬਾਈ ਇਹਦੇ ਵੀ ਇੱਕ ਵਾਰੀ ਦਿਖਾ ਦੀ ਹਨਾ।
ਹਾਂ, ਦੇਖ ਲਓ, ਇਹ ਦੇਖ ਲਓ। ਬਾਕੀ ਕੋਈ ਵੀ ਬੰਦਾ ਅੱਜ ਕੱਲ ਥੋੜਾ ਟਾਈਮ ਕਾਲ ਸੁਣਦਾ, ਕਿਸੇ ਕੋਲ ਟਾਈਮ ਘੱਟ ਹੁੰਦਾ, ਫਿਰ ਆਪਾਂ ਉਹ ਜਿਹੇ ਰੇਟ ਕਰੀਦੇ ਆ।
ਆਹ ਦੇਖੋ ਨਾ ਬਈ ਥਣ। ਜਾਂਦੇ ਜਾਂਦੇ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਤਾਂ ਇੱਕ ਆਪਣਾ ਹੈਗਾ ਜੀ 6239607672, ਇੱਕ ਮੇਰੇ ਪਾਪਾ ਦਾ ਨੰਬਰ ਹੈਗਾ 9464636573। ਤੇ ਕਈ ਵਾਰੀ ਮੇਰੇ ਤੋਂ ਫੋਨ ਨਾ ਚੱਕਿਆ, ਫਿਰ ਦੂਜੇ ਫੋਨ ਤੇ ਜ਼ਰੂਰ ਕਾਲ ਕਰ ਲਿਓ। ਕਈ ਵਾਰੀ ਮੈਂ ਨਾ ਬਾਹਰ ਹੁੰਨਾਗਾ, ਕਿਉਂਕਿ ਮੈਂ ਨਾਲ ਨਾਲ ਸਟੱਡੀ ਵੀ ਕਰਦਾ।
ਠੀਕ ਹੈ ਬਾਈ, ਠੀਕ ਹੈ ਬਾਈ।
ਮੈਥੋਂ ਨਹੀਂ ਕਾਲ ਚੱਕੀ ਜਾਂਦੀ ਕਈ ਵਾਰੀ। ਤੇ ਆਪਣਾ ਜਿਹੜਾ ਫਾਰਮ ਦਾ ਐਡਰੈਸ ਹੈਗਾ ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ, ਤੇ ਬਰਗਾੜੀ ਤੋਂ ਆਪਣਾ 1.5 ਕਿਲੋ 2 ਕਿਲੋਮੀਟਰ ਵੱਟ ਰਹਿ ਜਾਂਦਾਗਾ।
ਠੀਕ ਹੈ ਬਾਈ।
ਹਾਂ, ਬਰਗਾੜੀ।
ਕੋਈ ਵੀ ਸੱਜਣ ਮਾਨਕ ਵਪਾਰੀ ਦੇ ਘਰ
ਮਾਨਕ ਵਪਾਰੀ ਦੇ ਘਰ ਪੁੱਛ ਕੇ ਆ ਸਕਦਾ, ਕਈ ਸੱਜਣ ਤਾਂ ਆਪਾਂ ਨੂੰ ਜਾਣਦੇ ਹੀ ਹੋਣਗੇ।
ਬਿਲਕੁਲ ਹਨਾ।
ਪਹਿਲਾਂ ਵੀ ਵੀਡੀਓ ਕਾਫੀ ਪੈਂਦੀਆਂ ਗੀਆਂ, ਕੱਟੀਆਂ ਦੀਆਂ ਵੀ ਪਾਉਂਦੇ ਆ ਆਪਾਂ ਲੋਕਲ।
ਠੀਕ ਹੈ ਬਾਈ।
ਪਹਿਲਾਂ ਜ਼ਿਆਦਾ ਕੱਟੀਆਂ ਦੀ ਵੀ ਬਹੁਤ ਪਾਈਆਂ ਹੋਈਆਂ, ਜਾਣਦੇ ਆ।
ਠੀਕ ਹੈ ਨਾ।
ਤੇ ਆਪਣਾ ਐਡਰੈਸ ਬੁਰਜ ਹਰੀਕਾ, ਨਾਂ ਮੇਰੇ ਡੈਡੀ ਦਾ ਹੈ, ਨਾਂ ਹੈਗਾ ਮਾਨਕ ਵਪਾਰੀ ਕੇ।
ਬਸ ਠੀਕ ਹੈ ਨਾ।
ਹਾਂ, ਕਈ ਵਾਰੀ ਨਹੀਂ ਮੈਨੂੰ ਜਾਣਦੇ ਹੁੰਦੇ।
ਬਿਲਕੁਲ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਕੋਈ ਵੀ ਜਾਣਕਾਰੀ ਲੈਣੀ, ਕੋਈ ਤਸੱਲੀ ਪਰਖ ਕਰਨੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵੱਸਦੇ ਰਹੋ ਜੀ। ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮਾਨਕ ਬਾਈ, ਕੋਈ ਸੱਜਣ ਆਊਗਾ, ਮਾਣ ਤਾਣ ਤਾਂ ਹੋ ਜਾਊਗਾ ਨਾ ਰੇਟਾਂ 'ਚ ਹਨਾ?
ਕਰ ਦਾਂਗੇ, ਕਰ ਦਾਂਗੇ।
ਹਨਾ ਵੀ ਥੋੜਾ ਬਹੁਤਾ ਚਲੋ ਉਹ ਬੰਦੇ ਨੂੰ ਆਇਆ ਦਾ ਵੀ
ਕੋਈ ਜਿਹਦੇ ਚੀਜ਼ ਦਿਲ ਲੱਗੀ ਹੋਈ, ਆਪਾਂ ਕੋਈ ਨਹੀਂ, ਮਾਣ ਤਾਣ
ਮਾਣ ਤਾਣ ਕਰ ਦਾਂਗੇ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਸ਼ੌਂਕ ਵਾਲੇ ਨੂੰ ਆਪਾਂ ਜਾਨਵਰ ਦੇ ਕੇ ਖੁਸ਼।
ਬਿਲਕੁਲ ਹਨਾ ਵੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।